ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਨਵੀਂ ਦਿੱਲੀ ਦੇ ਵਿਗਿਆਨ ਭਵਨ ਵਿੱਚ 94 ਉੱਘੇ ਕਲਾਕਾਰਾਂ ਨੂੰ ਸਾਲ 2022-23 ਲਈ ਸੰਗੀਤ ਨਾਟਕ ਅਕਾਦਮੀ ਪੁਰਸਕਾਰ ਪ੍ਰਦਾਨ ਕੀਤੇ। ਇਹ ਪੁਰਸਕਾਰ ਸੰਗੀਤ, ਨ੍ਰਿਤ, ਨਾਟਕ, ਲੋਕ ਤੇ ਕਬਾਇਲੀ ਕਲਾ, ਕਠਪੁਤਲੀ ਤੇ ਥੀਏਟਰ ਕਲਾ ਦੇ ਖੇਤਰਾਂ ਵਿੱਚ ਦਿੱਤੇ ਗਏ। ਇਸ ਮੌਕੇ ਬੋਲਦਿਆਂ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਕਿਹਾ ਕਿ ਕਲਾਕਾਰ ਆਪਣੀ ਕਲਾ ਨਾਲ ਰੂੜੀਆਂ ਨੂੰ ਚੁਣੌਤੀ ਦਿੰਦੇ ਨੇ। ਉਹਨਾਂ ਕਿਹਾ ਕਿ ਕਲਾ ਦੇ ਬੁੱਕਲ ਵਿੱਚ ਅਸੀਂ ਅਧਿਆਤਮ ਤੇ ਆਪਣੇ ਮੂਲ ਨਾਲ ਜੁੜਦੇ ਹਾਂ। ਰਾਸ਼ਟਰਪਤੀ ਨੇ ਕਿਹਾ ਕਿ ਕਲਾਕਾਰ ਸਮਾਜ ਨੂੰ ਸੇਧ ਦੇਣ ਲਈ ਅਹਿਮ ਭੂਮਿਕਾ ਨਿਭਾਉਂਦੇ ਨੇ।
परफॉर्मिंग आर्ट्स के क्षेत्र में सर्वोच्च राष्ट्रीय सम्मान एकेडमी फेलोशिप और एकेडमी पुरस्कार से सम्मानित किए जा रहे सभी कलाकारों और कलाविदों को मैं बहुत बहुत बधाई देती हूँ। संगीत नाटक एकेडमी ने पिछले लगभग 7 दशकों से विभिन्न कला विधाओं के प्रोत्साहन एवं प्रचार प्रसार के लिए योगदान दिया है। परफॉर्मिंग आर्ट्स एवं इंटेंजिबल हेरिटेज के क्षेत्र में इस संस्थान द्वारा किए जा रहे कार्य महत्वपूर्ण है।
ਅਕਾਦਮੀ ਪੁਰਸਕਾਰਾਂ ਤੋਂ ਇਲਾਵਾ ਰਾਸ਼ਟਰਪਤੀ ਮੁਰਮੂ ਨੇ ਸਮਾਗਮ ਦੌਰਾਨ 7 ਉੱਘੇ ਕਲਾਕਾਰਾਂ ਨੂੰ ਸੰਗੀਤ ਨਾਟਕ ਅਕੈਡਮੀ ਫੈਲੋਸ਼ਿਪ ਯਾਨੀ ਅਕਾਦਮੀ ਰਤਨ ਵੀ ਪ੍ਰਦਾਨ ਕੀਤੇ। ਸੰਗੀਤ ਨਾਟਕ ਅਕਾਦਮੀ ਫੈਲੋਸ਼ਿਪ ਵਿੱਚ ਉੱਘੇ ਕਲਾਕਾਰਾਂ ਨੂੰ ਉਹਨਾਂ ਵੱਲੋਂ ਦਿੱਤੇ ਗਏ ਸ਼ਲਾਘਾਯੋਗ ਯੋਗਦਾਨ ਬਦਲੇ ਦਿੱਤਾ ਜਾਣ ਵਾਲਾ ਸਭ ਤੋਂ ਵੱਡਾ ਸਨਮਾਨ ਹੈ। ਜ਼ਿਕਰਯੋਗ ਹੈ ਕਿ ਅਕਾਦਮੀ ਪੁਰਸਕਾਰ 1952 ਤੋਂ ਦਿੱਤੇ ਜਾ ਰਹੇ ਨੇ। ਇਹ ਸਨਮਾਨ ਸ਼ਾਨਦਾਰ ਪ੍ਰਦਰਸ਼ਨ ਤੇ ਉਪਲਬਧੀ ਦੇ ਸਭ ਤੋਂ ਉੱਪਰਲੇ ਮਿਆਰ ਦਾ ਪ੍ਰਤੀਕ ਹੈ। ਇਹ ਕਲਾਕਾਰਾਂ ਦੇ ਯੋਗਦਾਨ ਨੂੰ ਵੀ ਮਾਨਤਾ ਦਿੰਦਾ ਹੈ। ਅਕਾਦਮੀ ਫੈਲੋ ਸਨਮਾਨ ਵਿੱਚ 3 ਲੱਖ ਰੁਪਏ ਤੇ ਅਕਾਦਮੀ ਪੁਰਸਕਾਰ ਜੇਤੂ ਨੂੰ 1 ਲੱਖ ਰੁਪਏ ਦੀ ਰਾਸ਼ੀ ਦਿੱਤੀ ਜਾਂਦੀ ਹੈ।